ਅੱਜ ਅਸੀਂ ਤੁੱਕੇ ਤੋੜਨ ਆਏ ਸੀ। ਮੈਂ ਸੋਚਿਆ ਤੁਹਾਡੇ ਨਾਲ ਇੱਕ ਬਹੁਤ ਵਧੀਆ ਘਰੇਲੂ ਨੁਸਖਾ ਸ਼ੇਅਰ ਕਰਾਂ। ਜਿਨ੍ਹਾਂ ਭੈਣਾਂ ਨੂੰ ਲਕੋਰੀਏ ਦੀ, ਭਾਰ ਦੀ, ਪੈੜੇ ਦੀ ਜਾਂ ਫਿਰ pcod ਦੀ, pcos ਦੀ ਸਮੱਸਿਆ, ਉਹਨਾਂ ਵਾਸਤੇ ਬਹੁਤ ਰਾਮਬਾਣ ਨੁਸਖਾ, ਕਿਉਂਕਿ ਇਹ ਖੁਸ਼ਕ ਹੁੰਦਾ, ਇਹਦੇ ਵਿੱਚ ਆਇਰਨ ਵੀ ਭਰਪੂਰ ਮਾਤਰਾ ਦੇ ਵਿੱਚ ਹੁੰਦਾ। ਤੁਹਾਡੇ ਖੂਨ ਨੂੰ ਵੀ ਵਧਾਊਗਾ ਤੇ ਤੁਹਾਡੇ ਲਕੋਰੀਏ ਨੂੰ, ਭਾਰ ਨੂੰ, pcod ਨੂੰ, pcos ਨੂੰ ਠੀਕ ਕਰੂਗਾ। ਤੁਸੀਂ ਕੀ ਕਰਨਾ, ਤੁਸੀਂ ਤੁੱਕੇ ਲਿਆਉਣੇ ਨੇ, ਛਾਵੇਂ ਸੁਕਾ ਲਓ, ਛਾਵੇਂ ਸੁਕਾ ਕੇ ਤੁਸੀਂ ਪੀਸ ਕੇ ਪਾਊਡਰ ਫਾਰਮ ਦੇ ਵਿੱਚ ਰੈਡੀ ਕਰ ਲਓ। ਤੁਸੀਂ ਇੱਕ ਚਮਚਾ ਸਵੇਰੇ, ਇੱਕ ਸ਼ਾਮ ਨੂੰ ਕੱਚੀ ਲੱਸੀ ਦੇ ਨਾਲ ਲੈਣਾ ਸ਼ੁਰੂ ਕਰੋ, ਜਿਹਦੇ ਨਾਲ ਤੁਹਾਡੀ ਪ੍ਰੋਬਲਮ ਤਿੰਨ ਮਹੀਨਿਆਂ ਦੇ ਵਿੱਚ ਬਹੁਤ ਜਲਦੀ ਸੋਲਵ ਹੋਣੀ ਸਟਾਰਟ ਹੋ ਜੂਗੀ। ਅਗਰ ਤੁਹਾਨੂੰ ਫਿਰ ਵੀ ਲੱਗਦਾ ਕਿ ਤੁਹਾਨੂੰ ਪ੍ਰੋਬਲਮ ਸੋਲਵ ਨਹੀਂ ਹੋ ਰਹੀ ਤੁਹਾਡੀ ਕਿਸੇ ਕਾਰਨ ਕਰਕੇ, ਤੁਸੀਂ ਦਿੱਤੇ ਗਏ ਨੰਬਰ ਤੇ ਆਪਣੀ ਅਲਟਰਾਸਾਊਂਡ ਸਕੈਨ ਰਿਪੋਰਟ ਸੈਂਡ ਕਰਕੇ ਮੇਰੇ ਤੋਂ ਮੈਡੀਸਨ ਮੰਗਵਾ ਵੀ ਸਕਦੇ ਹੋ, ਮੇਰੇ ਕਲੀਨਿਕ ਵਿਜ਼ਿਟ ਵੀ ਕਰ ਸਕਦੇ ਹੋ। ਇਹ ਵੀਡੀਓ ਉਹਨਾਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਨੂੰ ਲੰਬੇ ਸਮੇਂ ਤੋਂ ਇਹ ਪ੍ਰੋਬਲਮ ਹੈ ਔਰ ਆਪਣੀ ਪ੍ਰੋਬਲਮ ਜਲਦੀ ਸੋਲਵ ਕਰ ਲੈਣ। ਧੰਨਵਾਦ ਜੀ।